ਬਸ ਮਾਨ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਜਾਣਾ ਕੋਈ ਪ੍ਰੋਗਰਾਮ ਤੇ, ਤੇ ਮੈਂ ਆਹ ਵਾਲਾ ਸੂਟ ਪਾਉਣਾ ਵਾ। ਇੱਕ ਮਿੰਟ ਤੁਹਾਨੂੰ ਦਿਖਾਉਂਦੀ ਹਾਂ, ਰੁਕੋ। ਆਹ ਸੂਟ ਪਾਉਣਾ, ਨਾਲ ਪਰਾਂਦਾ ਪਾਉਂਗੀ ਤੇ ਉਹ ਕੀ ਨਾਲੇ ਆਪਣਾ ਨੈਕਲਸ ਪਾਉਂਗੀ। ਮੈਂ ਬਸ ਰੈਡੀ ਹੋਣ ਵਾਲੀ ਹਾਂ। ਚਲ ਬਾਕੀ ਮਿਲਦੇ ਤੁਹਾਨੂੰ ਰੈਡੀ ਸ਼ੈਡੀ ਹੋ ਕੇ। ਮੈਂ ਹੋ ਚੁੱਕੀ ਹਾਂ ਰੈਡੀ, ਵੇਖੋ ਚੁੱਕੀ ਹਾਂ ਰੈਡੀ। ਆਹ ਦੇਖੋ, ਮੈਂ ਪਰਾਂਦਾ ਪਾਉਣਾ, ਹਜੇ ਟਿੱਕਾ ਲਾਉਣਾ ਮੈਂ ਟਿੱਕਾ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਲਓ ਜੀ, ਆਪਾਂ ਇੱਥੇ ਤਿਆਰ ਤਿਰ ਹੋ ਕੇ ਤੇ ਚੱਲ ਪਏ ਬਾਬਾ ਕਾਲਾ ਸਾਹਿਬ। ਆਪਾਂ ਆ ਗਏ ਆ, ਆਪਾਂ ਜਾਂਦੇ ਆ ਧਮਾਨ। ਮਾਸੀ ਦੀਆਂ ਪੋਤੀਆਂ ਦਾ ਹੈਗਾ ਵਾ ਧਮਾਨ ਤੇ ਬਸ ਘਰੇ ਆਪਣਾ ਟਾਈਮ ਵਧੀਆ ਲੱਗਾ। ਤੇ ਇੱਧਰ ਮਨਮੀਤ ਦੀ ਲੁੱਕ ਚੈੱਕ ਕਰੋ।
ਮੈਂ ਉਹ ਲਿਖਾਈ ਪਹਿਲਾਂ ਵੀ ਗਾਇਸ ਹਨਾ।
ਅੱਛਾ, ਓਕੇ। ਤੇ ਇੱਧਰ ਆ ਮੇਰੀ ਸਿਸਟਰ ਤੇ ਨਾਲ ਮਨਰਾਜ। ਹੈਲੋ ਕਰ ਮਨਰਾਜ, ਹੈਲੋ ਕਰ, ਹੈਲੋ। ਇੱਧਰ ਸਾਡੀ ਮਾਸੀ ਜੀ ਆਏ ਹੋਏ ਆ ਨਾਲ, ਇਹਨਾਂ ਨੇ ਕਹਿਣਾ ਸੀ। ਇੱਧਰ ਦੀਦੀ ਤੇ ਮਾਸੜ ਅੱਗੇ ਬੈਠੇ ਆ, ਗੁਰਫਤਿਹ ਅੱਗੇ ਬੈਠੇ ਆ।
ਦੁਪਹਿਰਾਂ ਪੈਣ ਡਈਆਂ, ਮੱਛਾ ਚੱਲਣ ਡਿਆ ਉਹਦੇ ਵਿੱਚ ਕਣਕ ਚ।
ਯਾਰ ਭੁੱਖ ਨਾਲ ਜਾਨ ਨਿਕਲਣ ਦੀ ਆ।
ਜੀ ਪੈਲਸ ਲੱਭਦੇ ਮੰਮਾ ਕਰਕੇ ਕਿਉਂ ਹੋਏ ਲੇਟ?
ਮੰਮਾ ਕਰਕੇ ਹੋਏ ਆ ਅੱਜ ਆਪਾਂ ਲੇਟ।
ਤੇ ਕਾਫੀ ਮਤਲਬ ਆਪਾਂ ਘੁੰਮਦੇ ਫਿਰਦੇ, ਪੈਲਸ ਨਹੀਂ ਲੱਭਣ ਡਿਆ ਸੀ।
ਭੁੱਖ ਲੱਗੀ ਆ।
ਹੁਣ ਲੋਕੇਸ਼ਨ ਕੀਤੀ ਆ ਪ੍ਰਭ ਨੇ ਸੈਂਡ, ਹੁਣ ਆਪਾਂ ਚੱਲੇ ਆ।
ਰੱਬ ਮਾਮੂ ਨੇ ਲੋਕੇਸ਼ਨ ਸੈਂਡ ਕੀਤੀ ਹੁਣ ਚਾਹੀ।
ਇਹਦੇ ਉੱਤਰ ਕੇ ਗੰਨੇ ਗੁੰਨੇ।
Hello guys.
ਲਓ ਜੀ, ਇੱਥੇ ਆਪਾਂ ਕਾਫੀ ਘੁੰਮ ਘਮਾ ਕੇ ਤੇ ਪੈਲਸ ਲੱਭ ਲਿਆ। ਪੈਲਸ ਹੈਗਾ ਸੀਗਾ ਸ਼੍ਰੀ ਹਰਗੋਬਿੰਦਪੁਰ ਤੋਂ ਟਾਂਡਾ ਰੋਡ 'ਤੇ ਸ਼ਾਇਦ। ਤੇ ਆਪਾਂ ਪੈਲਸ 'ਤੇ ਪਹੁੰਚ ਕੇ ਘੁੰਮ ਘਮਾ ਕੇ ਤੇ ਚਾਹ ਪਾਣੀ ਪੀਤਾ ਆਪਾਂ ਆਉਂਦਿਆਂ ਨੇ। ਉਸ ਤੋਂ ਬਾਅਦ ਆਪਾਂ ਕੀਤੀਆਂ ਫੋਟੋ ਸ਼ੂਟ ਥੋੜ੍ਹੀਆਂ ਬਹੁਤੀਆਂ ਦੀਦੀਆਂ ਨਾਲ, ਭੈਣਾਂ ਨਾਲ। ਇਹ ਮੇਰੀ ਮਾਸੀ ਦੀਆਂ ਬੇਟੀਆਂ ਵਾ ਤੇ ਦੋ ਵੱਡੀਆਂ, ਦੋ ਮੇਰੇ ਨਾਲੋਂ ਛੋਟੀਆਂ, ਤੇ ਅਸੀਂ ਪੰਜੇ ਭੈਣਾਂ ਖਲੋਤੀਆਂ ਵਾ। ਇੱਕ ਸਾਈਡ 'ਤੇ ਦੂਜੇ ਮਾਸੀ ਜੀ ਦੀ ਬੇਟੀ ਆ ਖਲੋਤੀ ਆ ਤੇ ਨਾਲ ਭਾਬੀ ਜੀ ਖਲੋਤੇ ਆ। ਤੇ ਇੱਥੇ ਮੈਂ ਨਾ ਤਨੂ ਨੂੰ ਕਹਿਣ ਡਈ ਕਿ ਮਤਲਬ ਕੈਮਰਾ ਸਿੱਧਾ ਕਰਕੇ ਵੀਡੀਓ ਬਣਾ, ਤੇ ਉਹ ਦੂਸਰੇ ਰੂਪ 'ਤੇ ਬਣਾਉਣ ਡਈ ਸੀ। ਤੇ ਇੱਥੇ ਹੱਸਣ ਖੇਡਣ ਡਏ ਸੀ ਸਾਰੇ ਜਣੇ, ਬੜਾ ਵਧੀਆ ਲੱਗਾ ਹੈ ਨਾ ਸਾਰਿਆਂ ਨੂੰ ਮਿਲ ਕੇ। ਨਾਨੀ ਵੀ ਮੇਰੀ ਆਈ ਸੀਗੀ, ਸਾਰਾ ਮਤਲਬ ਪਰਿਵਾਰ ਹੀ ਸੁੱਖ ਨਾਲ, ਨਾਨਕਾ ਪਰਿਵਾਰ, ਮਾਸੀਆਂ ਮੂਸੀਆਂ ਸਭ ਆਈਆਂ, ਬੜਾ ਵਧੀਆ ਲੱਗਿਆ ਸਾਰਿਆਂ ਨੂੰ ਮਿਲ ਕੇ। ਤੇ ਵੈਸੇ ਵੀ ਅਸੀਂ ਨਾ ਰਾਤ ਰਹਿਣੀ ਸੀ ਕਿ ਅਸੀਂ ਅੱਜ ਹੀ ਆਏ ਸੀ ਭੋਗ ਵਾਲੇ ਦਿਨ ਹੀ ਘਰੇ ਭੋਗ ਪਾਠ ਕਰਾਇਆ ਸ਼੍ਰੀ ਅਖੰਡ ਪਾਠ ਸਾਹਿਬ ਘਰੇ ਪਾਠ ਕਰਾਇਆ ਸੀਗਾ। ਤੇ ਉਸ ਤੋਂ ਬਾਅਦ ਮਤਲਬ ਪਾਠ ਤੋਂ ਬਾਅਦ ਉਪਰੰਤ ਮਤਲਬ ਇੱਥੇ ਪੈਲਸ 'ਚ ਹੀ ਪ੍ਰੋਗਰਾਮ ਬਾਕੀ ਸਾਰਾ।
ਤੇ ਆਪਾਂ ਸਿੱਧੇ ਪੈਲਸ 'ਚ ਹੀ ਆਏ ਸੀ ਕਿਉਂਕਿ ਘਰੋਂ ਹੀ ਲੇਟ ਹੋ ਗਏ ਸੀਗੇ। ਤੇ ਇੱਕ ਪੈਲਸ ਨੂੰ ਬਸ 15-20 ਮਿੰਟ ਆਪਾਂ ਇੱਥੇ ਘੁੰਮਦੇ ਘੁੰਮਦੇ ਰਹੇ, ਪਤਾ ਨਹੀਂ ਲੱਗਣ ਡਿਆ। ਫਿਰ ਪ੍ਰਭ ਨੇ ਲੋਕੇਸ਼ਨ ਸੈਂਡ ਕੀਤੀ ਤੇ ਫਿਰ ਆਪਾਂ ਪਹੁੰਚੇ। ਮਨਮੀਤ ਤੇ ਮਾਸੀ ਕਹਿਣ ਡਈਆਂ ਮੰਮਾ ਕਰਕੇ ਲੇਟ ਹੋਏ ਆ, ਤੇ ਉਹ ਮੈਂ ਕਿਹਾ ਨਹੀਂ, ਮੇਰਾ ਕਰਕੇ ਨਹੀਂ, ਹੁਣ ਪੈਲਸ ਨਹੀਂ ਲੱਭਣ ਡਿਆ। ਤੇ ਭੁੱਖ ਭੁੱਖ ਕਾਫੀ ਲੱਗੀ। ਆਪਾਂ 12:30 ਪਹੁੰਚੇ ਸੀ ਪੈਲਸ 'ਚ, 12:30, 1 ਕੁ ਵਜੇ ਤੱਕ ਪਹੁੰਚੇ ਸੀ। ਤੇ ਇੱਥੇ ਆ ਵੇਖੋ ਕਿੰਨਾ ਪਰਿਵਾਰ ਸਾਰਾ ਇਕੱਠਾ ਹੋ ਗਿਆ। ਤੇ ਬਸ ਉਸ ਤੋਂ ਬਾਅਦ ਇੱਥੇ ਲੱਗ ਪਿਆ ਜੀ ਕੇਕ ਕੱਟਣ। ਹੁਣ ਆਪਾਂ ਆ ਗਏ ਅੰਦਰ, ਹੁਣ ਆਂਦੇ ਕੇਕ ਕੱਟਣਾ ਅੰਦਰ ਆ ਜਾਓ। ਅੱਜ ਮਾਸੀ ਦੀਆਂ ਪੋਤਰੀਆਂ ਦਾ ਹੈਗਾ ਵਾ ਜਨਮ ਦਿਨ ਵੀ ਆ ਤੇ ਨਾਲ ਹੀ ਉਹਨਾਂ ਧੀਮਾਨ ਕਰ ਲਿਆ ਸੀ ਬੇਟੀਆਂ ਦਾ। ਅੱਜ 25 ਜਨਵਰੀ ਆ ਤੇ ਉਹਨਾਂ ਦਾ ਜਨਮ ਦਿਨ ਸੀ ਦੋਵਾਂ ਭੈਣਾਂ ਦਾ, ਟਵਿੰਸ ਸੀ ਨਾ, ਤੇ ਉਹਨਾਂ ਦੋਵਾਂ ਭੈਣਾਂ ਦਾ ਹੈਗਾ ਸੀ ਜਨਮ ਦਿਨ। ਤੇ ਹੁਣ ਆਪਾਂ ਇੱਥੇ ਕਰਦੇ ਹਾਂ ਇੰਜੋਏ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸਕਿਪ ਨਾ ਕਰਿਓ।
ਨਹੀਂ ਪੁੱਤ, ਡੋਲੀ ਨਹੀਂ ਲੈਣ ਵਾਲੀ। ਉਹ ਦੀਦੀ ਜਿਹੜੀ ਦੀਦੀ ਦਾ ਹੈਪੀ ਬਰਥਡੇ ਆ ਨਾ, ਉਹ ਦੀਦੀ ਦੀ ਆ।
ਲਓ ਜੀ, ਇੱਧਰ ਹੁੰਦਾ ਪਿਆ ਵਾ ਫੋਟੋ ਸ਼ੂਟ। ਮਾਸੀ ਹੋਣੀ ਆ ਤੇ ਵੀਰ ਐਂਡ ਭਾਬੀ ਆ, ਸਾਰਿਆਂ ਦੇ ਫੋਟੋ ਸ਼ੂਟ ਚੱਲਦਾ ਪਿਆ ਵਾ। ਤੇ ਇੱਧਰ ਉਸ ਤੋਂ ਬਾਅਦ ਆ ਮੈਂ ਨਾ ਮਨਪ੍ਰੀਤ ਨੂੰ ਕਿਹਾ, ਮਾਸੀ ਦੀ ਬੇਟੀ ਨੂੰ ਕਿਹਾ, ਮੈਂ ਮਨਪ੍ਰੀਤ ਆ ਜਾ ਆਪਾਂ ਝੂਟੇ ਲਈਏ, ਪੀਂਘ ਤੇ ਝੂਟੀਏ। ਤੇ ਕਹਿੰਦੀ ਚੱਲ ਇਹ। ਤੇ ਅਸੀਂ ਦੋਵੇਂ ਭੈਣਾਂ ਲੱਗ ਪਈਆਂ ਪੀਂਘ ਝੂਟਣ ਇੱਥੇ। ਮੈਂ ਤੇ ਮਨਪ੍ਰੀਤ ਨੇ ਵੀ ਝੂਟੀ ਤੇ ਭਾਬੀ ਨੇ ਤੇ ਮੈਂ ਵੀ ਝੂਟੀ, ਦੋਵਾਂ ਜਾਣੀਆਂ ਨੇ ਵੀ, ਨਨਾਣ ਭਰਜਾਈ ਨੇ ਵੀ ਝੂਟੀ ਤੇ ਭੈਣਾਂ ਭੈਣਾਂ ਨੇ ਵੀ ਝੂਟੀ। ਬੜਾ ਮਜ਼ਾ ਆਇਆ। ਅਸੀਂ ਸਭ ਤੋਂ ਗਏ ਵੀ, ਆਏ ਵੀ ਲਾਸਟ 'ਤੇ ਆ ਪੈਲਸ 'ਚ ਤੇ ਗਏ ਵੀ ਘਰੇ ਸਭ ਤੋਂ ਲਾਸਟ 'ਤੇ। ਬੜਾ ਮਜ਼ਾ ਆਇਆ, ਮਤਲਬ ਇੰਜੋਏ ਬਹੁਤ ਕੀਤਾ। ਤੇ ਘਰੇ ਜਾਂਦਿਆਂ ਨੂੰ ਫੇਰ ਆਪਣੇ ਮਤਲਬ ਡੀਜਾ ਚੱਲ ਗਿਆ ਸੀ।
ਮਾਮੀਆਂ ਮਾਸੀਆਂ ਸਾਰੀਆਂ ਆਈਆਂ, ਮੈਂ ਇੱਕ ਪਾਉਣਾ ਜਿਹੜੀ ਪਾਉਣੀ ਹੈ। ਤੇ ਮਾਮੀਆਂ ਮਾਸੀਆਂ ਹੁਣ ਕਿੱਥੇ ਵੜ ਗਈਆਂ ਤੁਰਦੀਆਂ ਨੇ। ਚਲੋ ਤੇ ਪੰਮੀ ਜਿਹੜੀ ਹੈ ਨਾ, ਇਹਨਾਂ ਗਲੇ ਫੜ ਜਾਂਦੇ ਨੇ, ਤੁਰ ਜਾਂਦੇ। ਸਾਰੀਆਂ ਆਈਆਂ, ਕੋਈ ਆਖੇ ਨੀ ਰਾਜ ਰੋਟੀ ਲਿਆ, ਨੀ ਰਾਜ ਗੁੜ ਲਿਆ, ਨੀ ਰਾਜ ਸਬਜ਼ੀ ਲਿਆ। ਕੋਈ ਮੰਗੇ ਦੁੱਧ, ਕੋਈ ਚਾਹ ਮੰਗਦੀ, ਮੇਰੀ ਆ ਵਾਲੀ, ਮੇਰੀ ਆ ਵਾਲੀ ਉਂਗਲੀ ਕੜਾ ਮੰਗਦੀ, ਮੇਰੀ ਆ ਵਾਲੀ, ਮੇਰੀ ਆ ਵਾਲੀ ਉਂਗਲੀ ਕੜਾ ਮੰਗਦੀ, ਮੇਰੀ ਆ ਵਾਲੀ। ਚਮਕਾਰ ਨੇ ਪੀਤੀ ਡਰਮ ਭਰ ਕੇ ਨੀ ਉਹ ਗਲੀ ਵਿੱਚ।
ਗੇਮ ਖੇਡਣ ਆਈ ਆ। दीदी, किसी और को पकड़ा दो। क्या ਨਹੀਂ, ਵਲੌਗ ਜਾਣਾ ਵਾ ਨਾ ਇਹ। आप अपनी मम्मा को पकड़ा दो। ਹੈ ਨਹੀਂ ਬਹੂ, ਇੱਕ ਮਿੰਟ ਮੈਨੂੰ ਬਣਾਉਣ ਦੇ।
ਨਹੀਂ, ਦਿੱਲੀ ਨੂੰ ਆਈ, ਮੁੰਡੇ ਦੀ ਮਾਸੀ ਦਿੱਲੀ ਨੂੰ ਆਈ, ਮੰਨੂ ਦੀ ਮਾਸੀ, ਕੁੜੀਆਂ ਦੀ ਨਹੀਂ। ਤੇ ਇਹ ਵਿਚਾਰੀ ਨੇ ਨਾ ਡਰਾਈਵ ਬੱਸ 'ਚ ਵੜੀ ਤੇ ਭੀੜ ਬੜੀ ਤੇ ਇਹਨੂੰ ਥਾਂ ਨਾ ਲੱਭੇ, ਕਦੀ ਝੋਲ ਚੁੱਕ ਕੇ ਉੱਧਰ ਨੂੰ ਡਰਾਈਵਰ ਵੇਖਣ ਡਿਆ ਸੀ ਬੜੇ ਚਿਰ ਦਾ। ਤੇ ਡਰਾਈਵਰ ਵੇਖੇ ਇਹਦੇ ਵੱਲ ਵੀ ਬੀਬੀ ਕੀ ਹੋਇਆ ਤੇ ਕੁੜੀ ਨਹੀਂ ਆਉਂਦੀ, ਗਾਂਹ ਨਹੀਂ ਆਉਂਦੀ, ਬਹਿੰਦੀ ਨਹੀਂ, ਜਾ ਕੇ ਲਾਗੇ ਬਹਿ ਗਈ ਤੇ ਇਹਦਾ ਨਾਲਾ ਲਮਕਣ ਡਿਆ। ਡਰਾਈਵਰ ਨੇ ਜਦੋਂ ਵੇਖਿਆ ਨਾ ਨਾਲਾ, ਕਹਿੰਦਾ ਅਸੀਂ ਵੀ ਕੱਲੇ, ਤੁਸੀਂ ਵੀ ਕੱਲੇ, ਤੇਰੇ ਨਾਲੇ ਵੱਲ ਵੇਖ ਸਾਡਾ ਗੇਰ ਨਾ ਚੱਲੇ, ਤੇਰੇ ਨਾਲੇ ਵੱਲ ਵੇਖ ਸਾਡਾ ਗੇਰ ਨਾ ਚੱਲੇ। ਤੇ ਪੰਮੀ ਆਈ ਤੇ ਮੁਫਤ ਤੇ ਗਿੱਜੀ ਸੀ। ਆਹੋ। ਕਸ਼ਮੀਰਾਂ ਦੇ ਟਰੱਕ ਝੂਟੇ ਲੈਣ, ਤੇ ਇਹਨੂੰ ਮਿਲ ਗਿਆ ਡਰਾਈਵਰ। ਤੇ ਇਹਨੇ ਕੀ ਕੀਤਾ, ਇਹਨੇ ਟਿਕਟ ਹੀ ਨਾ ਕਟਾਈ। ਕੰਡਕਟਰ ਵੇਖੇ ਇਹਦੇ ਵੱਲ, ਉਹ ਬੀਬੀ ਖਲੋਤੀ, ਉਹ ਨਹੀਂ ਟਿਕਟ ਕਟਾਉਣ ਡਈ। ਤੇ ਇਹ ਆਣ ਕੇ ਲਾਗੇ ਆਣ ਕੇ ਆਂਦਾ, ਬੀਬੀ ਟਿਕਟ ਕਟਾ ਦੀ। ਨਹੀਂ, ਮੈਂ ਕਸ਼ਮੀਰੇ ਦੀ ਸਾਲੀ ਆ, ਮੈਂ ਨਹੀਂ ਟਿਕਟ ਕਟਾਉਣੀ। ਉਹ ਕਹਿੰਦਾ ਟਿਕਟ ਕਟਾ ਨਹੀਂ ਤੇ ਜੱਫੀ ਪਾ, ਟਿਕਟ ਕਟਾ ਨਹੀਂ ਤੇ ਜੱਫੀ ਪਾ, ਟਿਕਟ ਕਟਾ ਨਹੀਂ ਤੇ ਜੱਫੀ ਪਾ। ਪਜਾਮਾ ਕਿਹਦਾ ਪਾਈਦਾ, ਮਾਮਾ ਪੁੱਛੇ
ਮਾਮੀ ਨੂੰ ਪਜਾਮਾ ਕਿਹਦਾ ਪਾਈਦਾ?
ਮਾਮੀ ਕਹਿੰਦੀ
ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ।
ਸੋਟਾ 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 ਨੀ ਉੱਡ ਗਿਆ ਮਾਮੇ ਦਾ,
ਲੰਗੋਟਾ ਨੀ ਉੱਡ ਗਿਆ ਮਾਮੇ ਦਾ, ਲੰਗੋਟਾ ਨੀ ਉੱਡ ਗਿਆ ਮਾਮੇ ਦਾ, ਲੰਗੋਟਾ ਨੀ।
ਘੱਗਰੀ ਨੀ ਮਗਰੇ ਮਾਮੀ ਦੀ, ਘੱਗਰੀ ਨੀ ਮਗਰੇ
ਮਾਮੀ ਦੀ, ਘੱਗਰੀ ਨੀ ਮਗਰੇ ਮਾਮੀ ਦੀ।
ਰਵਿੰਦਰ ਕੁੜੀ ਪਾਉਣੀ
ਆਗਰਾ ਆਮੋ ਸਾਹਮਣੇ,
ਆਮੋ ਸਾਹਮਣੇ। ਸ਼ਰਾਬ ਪੀ ਲਿਆ ਤੇਰੀ ਰੰਨ ਖੱਤਰੀ ਨੇ
ਘੇਰੀ, ਸ਼ਰਾਬ ਪੀ ਲਿਆ ਤੇਰੀ ਰੰਨ ਖੱਤਰੀ ਨੇ ਘੇਰੀ।
ਮੈਨੂੰ ਘੇਰ ਕੇ ਕੀ ਕਰਨਾ? ਉੱਥੇ ਬਹਿ ਕੇ ਭਾਂਡੇ ਮਾਂਜਣ ਡਈ ਸੀ। ਉੱਤੋਂ ਤਿਲਕ ਗਈ ਥਾਲੀ, ਕੈਦ ਕਰਾ ਦੂੰਗੀ ਮੈਂ ਡਿੱਪੀ ਦੀ ਸਾਲੀ, ਕੈਦ ਕਰਾ ਦੂੰਗੀ ਮੈਂ ਡਿੱਪੀ ਦੀ ਸਾਲੀ, ਕੈਦ ਕਰਾ ਦੂੰਗੀ।
ਪ੍ਰਾਹੁਣੇ ਬੜੇ ਆਉਣੇ ਆ।
ਆਵਾਜ਼ ਵੇਖ ਕਿੰਨੀ
ਆਂਦੀ ਮੈਂ ਨਾ ਸਾਰੇ ਸਾਂਭ ਲਾ, ਤੋੜੇ ਚ ਪਾ ਲੈ। ਇਹ ਕੀ ਕਰੀ ਜਾਂਦੇ? ਆਂਦੀ ਉਹਨਾਂ ਦੇ ਪ੍ਰਾਹੁਣੇ ਬੜੇ ਆਉਣੇ। ਪ੍ਰਾਹੁਣੇ ਬੜੇ ਆਉਣੇ ਹਨਾ। ਇੱਕ ਰਹਿ ਗਈ ਗੜਵੀ, ਉਹ ਰਾਤ ਵਿਚਾਰੀ ਪੈਰਾਂ 'ਚ ਰਿੜਦੇ ਫਿਰੇ। ਪੱਪੂ ਆਂਦਾ, ਕਿਉਂ ਰਿੜਦੀ ਫਿਰਦੀ ਆਂ, ਰਾਤ ਨੂੰ ਮਾਂਜੂ, ਰਾਤ ਨੂੰ ਮਾਂਜੂ, ਕਿਉਂ ਰਿੜਦੀ ਫਿਰਦੀ ਆਂ, ਰਾਤ ਨੂੰ ਮਾਂਜੂ, ਕਿਉਂ ਰਿੜਦੀ ਫਿਰਦੀ ਆਂ, ਰਾਤ ਨੂੰ ਮਾਂਜੂ, ਰਾਤ ਨੂੰ ਮਾਂਜੂ,
ਆ ਗਿਆ ਈ, ਆ ਗਿਆ ਬੱਬੂ।
ਆ ਗਏ ਜੀ।
ਕਿਉਂ ਰਿੜਦੀ ਫਿਰਦੀ ਆਂ। ਗੜਵੀ ਮਾਂਜਣੀ ਪੈਣੀ ਰਾਤ ਨੂੰ।
ਜੋਰ ਮੇਰਾ ਵੇਲਾ ਤੂੰ ਆਇਆ, ਜੋਰ ਮੇਰਾ ਵੇਲਾ ਤੂੰ। ਆਉਂਦੇ ਨੇ ਇੱਕ ਕਾਕਾ ਜਾਇਆ, ਕਾਕਾ ਨਹੀਂ ਉਹ ਕੁੜੀ ਹੋਈ ਵਾਹ ਵਾਹ ਜੋਰ ਨਾਲ ਕੁੜੀ ਹੋਈ ਵਾਹ ਵਾਹ ਜੋਰ ਨਾਲ ਕੁੜੀ ਹੋਈ ਵਾਹ ਵਾਹ ਜੋਰ ਨਾਲ ਕੁੜੀ ਹੋਈ ਵਾਹ।
ਦੇਵੇ ਨਰੰਜਣਾ ਪੀਵੇ ਨਰੰਜਣਾ ਥੋੜਾ ਦਾਰੂ
ਹੈਂ? ਹਾਂ, ਦੇ ਦੇਣਾ ਧੋ ਕੇ ਬਾਅਦ ਵਿੱਚ ਦੇ ਦੇਣਾ। ਉੱਤੇ ਹੀ ਪਿਆ ਵਾ ਗਰੇਵਾ, ਬੜੇ ਸੋਹਣੇ ਭਰਿਆ ਰੇਵੇ ਚ, ਧੋ ਕੇ ਦਿਓ ਨਿਆਣਿਆਂ ਨੂੰ, ਖਵਾਓ।
ਨਿਆਣੇ ਹੋਰ ਫਸ ਕੱਲਿਆਂ ਨੂੰ ਜਾਈ ਜਾਂਦੀਆਂ ਨੇ।
ਉਤਰਾ ਨਾ ਖਾਇਓ, ਧੋ ਕੇ।
ਦੱਬੀਆਂ ਬੋਤਲਾਂ ਫੁੱਟ ਹੁਣ ਦਾਰੂ ਦੀ।
ਓਏ।
ਸੱਸ ਮੇਰੀ ਨੇ ਕੈਂਠਾ ਕਢਾਇਆ, ਸੱਸ ਮੇਰੀ ਨੇ ਕੈਂਠਾ ਕਢਾਇਆ, ਮੈਨੂੰ ਕਹਿੰਦੀ ਪਾ ਕੁੜੇ, ਮੁੰਡਾ ਤੇਰਾ ਲੂਣ ਘੋਟਣਾ।
ਉੱਥੇ ਪਿਆ ਮਾਈਕਰੋ। ਕਿਦੇ ਚਾਕੜੇ ਮੁੰਡਾ ਤੇਰਾ ਲੂਣ ਘੋਟਣਾ ਪਾਵਾਂ ਕਿਦੇ ਚਾਕੜੇ ਮੁੰਡਾ ਤੇਰਾ ਲੂਣ। ਯਾਰਾਂ ਨੂੰ ਖਾਣੀ ਬੱਕਰੀ, ਬਾਪਿਆਂ ਨੇ ਲਾਡਲੀ ਰੱਖੀ, ਸੱਸੇ ਟੱਕਰੀ ਯਾਰਾਂ ਨੂੰ ਖਾਣੀ ਬੱਕਰੀ ਨੱਪੇ।
ਲੜੇ ਸੱਸੀਏ ਤੇਰੀ ਗੁੱਤ ਗਲੀਆਂ ਵਿੱਚ ਰੋਣਾ ਵਾਰੀ ਲੜ ਹੈ ਕੀ ਆਂਦਾ?
ਇਹਦੀ ਘਾਟ ਜੇ ਬਸ, ਇਹਦੀ ਘਾਟ ਸੀ ਬਸ।
ਆਇਆ ਭਾਬੀ।
ਤੂੰ ਵੀ ਜਾਣਾ ਵਾ?
ਆ ਜਾ, ਮੇਰੇ ਵੀ ਗੋਡੇ ਦੁਖਦੇ ਆ, ਆ ਜਾ, ਆ ਜਾ। ਆਇਆ ਭਾਬੀ। ਆ ਜਾ, ਆ ਜਾ, ਆ ਜਾ।
ਆਜੋ ਸਾਹਿਬ ਜੀ, ਤੁਸੀਂ ਵੀ ਆਜੋ। ਗਏ ਆ। ਰਾਣੀ ਵੇ ਹੁਣ ਆਈਆਂ ਬਾਹਰ ਮਿੰਟੋ ਮਿੰਟ ਸਾਰੀਆਂ। ਕਿੱਦਾਂ? ਅੱਛਾ।
ਵਾਰ ਕੇ ਦੇਵਾਂ ਤੈਨੂੰ? ਹਾਂ, ਵਾਰ ਕੇ ਦਵਾਂ।
ਇਹ ਰੌਣਕਾਂ ਲਾਈਆਂ ਨਾ ਤੁਹਾਡੇ ਆਉਂਦਿਆਂ ਨੂੰ। ਹਾਂ। ਆਰ ਫੜ ਮਨਪ੍ਰੀਤ, ਬੰਦ ਬਸ। ਕੌਣ?
ਉਹਦੇ ਕੱਪੜੇ ਬਦਲਣ ਵਾਲੇ।
ਕਿੱਥੇ ਰਹਿੰਦੇ 2 ਦਿਨ ਹੋਣਗੇ, ਜਾਗ ਕਰਨਾ ਵਾ।
ਮੇਲਾ ਚੱਲਣ ਦਿਆ ਗਾ ਉਹ। ਸਵੇਰ ਦਾ ਫੋਨ ਕਰਨ ਦਿਆ, ਮੈਂ ਕਿਹਾ ਮੇਲਾ ਕਿੱਥੇ ਕਰਨਾ। ਬੁਲਾਓ ਕਹਿੰਦੇ ਕਿੰਨੇ ਗਈ ਆ।
ਚਲੋ ਉਧਰ ਹੀ ਆਈ।
ਹੈਲੋ ਗਾਇਸ। ਆ ਪੀਗਾ ਕਹਿਣਾ ਡੱਬੇ ਮਿਲ ਚੁੱਕੇ ਆ, ਸੂਟ ਵੀ ਮਿਲ ਚੁੱਕੇ ਸਾਰਿਆਂ ਨੂੰ। ਸੂਟ ਵੀ
ਬਲੌਗ ਵਾਲੀ ਭੈਣ।
ਮੈਂ ਨਹੀਂ ਆਉਂਦੀ ਵਿੱਚ। ਸਤਿ ਸ਼੍ਰੀ ਅਕਾਲ। Thank you for coming, bye bye for going. ਇਹ ਪ੍ਰਾਹੁਣੇ ਕੱਢਣ ਡਏ ਹੁਣ। ਹੁਣ ਆ ਸਾਡੀ ਲਾਡੋ ਮਾਸੀ।
ਹੁੰਦਾ ਵਾ ਚੁੱਪ ਕਰਕੇ ਜਿਹੜਾ ਬਣਾਉਂਦਾ ਨਾ, ਇਹ ਪਤਾ ਲੱਗਾ ਉੱਥੇ ਕਿੱਦਾਂ ਬਣਦੇ ਆ। ਸ਼ਕਲ ਥੋੜੀ ਮੁੜਿਆ ਲੱਗਾ।
ਮਾਮੇ ਦੀ ਵੀ ਬਣਾ ਦੇ ਬਲੌਗ 'ਚ। ਆ ਸਾਡੀ ਨਾਨੀ ਚੱਲ ਗਈ।
ਬਸ ਬਾਏ ਬਾਏ ਬਾਏ, ਚਲੋ।
ਗਲੀ ਦੇ ਵਿੱਚੋਂ ਗਾਰਾ ਨੀ ਤੇ ਅੱਡੇ ਅੱਡ ਹੋਵੇਂਗੀ, ਤੇਰਾ ਰੁੱਸਿਆ ਫਿਰੇ ਘਰ ਵਾਲਾ ਨੀ ਕਿਹਦੇ ਨਾਲ ਹੋਵੇਂਗੀ। ਚਲੋ ਜੀ, ਅਸੀਂ ਇੱਥੇ ਚੱਲੇ ਆ। ਇਹ ਮੇਰਾ ਵੀਰ ਜੇ, ਮੇਰਾ ਭਾਈ ਹੈ ਜੇ ਹਮਾਰਾ।
ਬਾਪੇ ਤੈਨੂੰ ਘੱਟ ਰੋਣਗੇ,
ਬਹੁਤਾ ਰੋਣਗੇ ਦਿਲਾਂ ਦੇ ਜਾਨੀ ਨੀ, ਮਾਪੇ ਤੈਨੂੰ ਘੱਟ ਰੋਣਗੇ, ਬਹੁਤੇ ਰੋਣਗੇ ਦਿਲਾਂ ਦੇ।
ਵਿੱਚੋਂ ਪੇਠਾ ਨੀ ਅੱਗੇ
ਰਾਹੀ ਰਾਹ ਪੁੱਛਦੇ, ਹੁਣ ਪੁੱਛਦੇ ਸ਼ਰਾਬ ਵਾਲਾ ਠੇਕਾ ਨੀ ਅੱਗੇ ਰਾਈਏ ਰਾਹ ਪੁੱਛ। ਲਓ ਜੀ, ਇੱਥੇ ਨਾਨਕਾ ਮੇਲ ਦੀ ਵਾਪਸੀ, ਆਪੋ ਆਪਣੇ ਘਰਾਂ ਨੂੰ ਰਵਾਨਾ ਹੋਣ ਲੱਗੀਆਂ ਗੱਡੀਆਂ ਤੇ ਇਧਰ ਹਮਾਰੇ ਜੀਜਾ ਜੀ। ਆ ਜਾਓ ਭਾਜੀ।
ਲਾਡੋ ਮਾਸੀ ਨੇ ਫੇਰ, ਲਾਡੋ ਮਾਸੀ ਇੱਥੇ ਫੇਰ ਨੱਚਣ ਲੱਗ ਪਈ। ਇੱਥੇ ਜਾਂਦੀ ਵਾਰ ਫੇਰ ਨਾਨਕੇ ਕੋਲੋਂ ਗਿੱਧਾ ਪਵਾਇਆ ਯਾਰ। ਇੱਥੇ ਨਾਨਕੇ ਕੋਲੋਂ ਗਿੱਧਾ ਪਵਾਇਆ ਜਾਣ ਡਿਆ ਜਾਂਦੀ ਵਾਰ ਦਾ। ਬਹੁਤ ਵਧੀਆ ਲੱਗਾ, ਬਹੁਤ ਵਧੀਆ ਲੱਗਾ। ਬੇਟੀਆਂ ਦਾ ਧਮਾਨ ਸੀ ਤੇ ਬੜਾ ਹੀ ਵਧੀਆ ਲੱਗਾ। ਬਹੁਤ ਇੰਜੋਏ ਕੀਤਾ, ਬਹੁਤ ਇੰਜੋਏ ਕੀਤਾ ਸੀ, ਬਹੁਤ ਇੰਜੋਏ ਕੀਤਾ। ਲੈ ਬੀਬੀ।
ਲਓ ਜੀ, ਇੱਥੇ ਆਪਾਂ ਆ ਗਏ ਹਾਂ ਘਰੇ ਤੇ ਆਪਣੇ ਨਾਲ ਆਏ ਆ ਮਾਸੀ ਦੀ ਬੇਟੀ, ਬੇਟਾ ਤੇ ਮਾਸੀ ਦੀ ਨੂੰਹ, ਮਾਸੀ, ਨਾਨੀ, ਮਾਮੀ ਹੋਣੀ, ਕਾਫੀ ਜਾਣੇ ਮਤਲਬ ਉਹ ਲੰਘਦੇ ਲੰਘਦੇ ਆ ਗਏ ਆ ਸਾਡੇ ਕੋਲ। ਅਸੀਂ ਕਿਹਾ ਚੱਲ ਸਾਡੇ ਕੋਲ ਵੀ ਹੋ ਕੇ ਚੱਲ ਜਿਓ ਤੇ ਕਹਿੰਦੇ ਠੀਕ ਵਾ। ਤੇ ਆਪਾਂ ਪਹਿਲਾਂ ਘੁਮਾ ਫਿਰਾ ਲਿਆ, ਉੱਪਰ ਗਏ ਸੀ ਛੱਤ 'ਤੇ ਪਾਣੀ ਧਾਣੀ ਪੀ ਕੇ ਆਪਾਂ, ਤੇ ਇੱਥੇ ਬਣ ਗਈ ਆ ਚਾਹ ਤੇ ਹੁਣ ਆਪਾਂ ਦੇਵਾਂਗੇ ਚਾਹ। ਤੇ ਉਹਨਾਂ ਨੇ ਜਾਣਾ ਵਾ ਅੱਗੇ ਪੱਟੀ ਲਾਗੇ, ਮਾਸੀ ਹੁਣੀ ਉੱਥੇ ਜਾਣਾ ਵਾ, ਪੱਟੀ ਤੋਂ ਅੱਗੇ ਜਾਣਾ ਵਾ। ਤੇ ਉਹ ਕਹਿਣ ਡੇ ਲੈ ਛੇਤੀ ਦੇ ਦਿਓ ਦੀਦੀ ਚਾਹ, ਤੇ ਚਾਹ ਚੂਹ ਪਿਆ ਕੇ ਤੇ ਆਪਾਂ ਫਿਰ ਉਹਨਾਂ ਨੂੰ ਤੋਰ ਕੇ ਤੇ ਉਸ ਤੋਂ ਬਾਅਦ ਕਰਦੇ ਹਾਂ ਬਾਕੀ ਆਪਾਂ ਕੰਮ ਕੁੰਮ, ਬੈਗ 'ਚ ਕੱਪੜੇ ਵਗੈਰਾ ਕੱਢਣੇ ਕੁੱਢਣੇ ਆ ਤੇ ਫਿਰ ਆਪਾਂ ਕੱਢਦੇ ਹਾਂ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਬਹੁਤ ਇੰਜੋਏ ਕੀਤਾ ਸੀ ਆਪਾਂ ਉੱਥੇ ਮਾਸੀ ਦੀਆਂ ਪੋਤੀਆਂ ਦੇ ਧਮਾਨ 'ਤੇ, ਤੇ ਤੁਸੀਂ ਵੀ ਕਰੋ ਇੰਜੋਏ ਤੇ ਵੀਡੀਓ ਨੂੰ ਫੁੱਲ ਵਾਚ ਕਰੋ। ਤੇ ਲਓ ਜੀ, ਇੱਥੇ ਬਣ ਗਈ ਆਪਣੀ ਚਾਹ, ਚਾਹ ਬਣ ਗਈ। ਹੁਣ ਆਪਾਂ ਚਾਹ ਪਿਆਈਏ ਪ੍ਰਾਹੁਣਿਆਂ ਨੂੰ ਤੇ ਉਸ ਤੋਂ ਬਾਅਦ ਪ੍ਰਾਹੁਣੇ ਜਾਣਗੇ ਤੇ ਬਾਕੀ ਦੇ ਕੰਮ ਆਪਾਂ ਬਾਅਦ 'ਚ ਕਰਦੇ ਹਾਂ, ਪਹਿਲਾਂ ਚਾਹ ਪਾਣੀ ਦੇ ਲਈਏ। ਸਾਰੇ ਜਾਣੇ ਬੈਠੇ ਆ ਬਾਹਰ ਤੇ ਪਹਿਲੀ ਵਾਰ ਆਏ ਮਾਸੀ ਜੀ ਹੁਣੀ ਮੇਰੇ ਤੋਂ, ਮਾਸੀ ਦਾ ਨੌ ਪੁੱਤ, ਇਹਨਾਂ ਨੇ ਚੱਲ ਜਾਣਾ 8 ਤਰੀਕ ਨੂੰ। ਤੇ ਮੈਂ ਕਿਹਾ ਚੱਲ ਆ ਜਾਓ, ਜਾਂਦੇ ਘਰ ਘੁਰ ਵੇਖ ਜਿਓ, ਆ ਜਾਓ ਲੰਘਦੇ ਲੰਘਦੇ, ਤੇ ਕਹਿੰਦੇ ਠੀਕ ਵਾ। ਤੇ ਇਹ ਸਾਈਡ 'ਤੇ ਹੈਗੇ ਮਾਮੀ ਜੀ ਮੇਰੇ, ਉਹ ਮੇਰੀ ਭੈਣ ਆ, ਉਹ ਨਾਨੀ ਆ, ਉਹ ਭਾਬੀ ਆ, ਵਾਈਟ ਪਰਨੇ ਵਾਲਾ ਮਾਸੀ ਦਾ ਬੇਟਾ ਵਾ, ਮਾਸੀ ਦੀ ਬੇਟੀ ਆ, ਔਰੰਜ ਸੂਟ ਵਾਲੀ ਮਾਸੀ ਦੀ ਨੂੰਹ ਵਾ। ਤੇ ਚਲੋ।